ਆਮ ਆਦਮੀ ਪਾਰਟੀ ਵਾਰਡ ਨੰਬਰ ਇੱਕੀ ਤੋਂ ਉਮੀਦਵਾਰ ਰਿਟਾਇਰ ਮੁੱਖ ਅਧਿਆਪਕ ਸੁਸ਼ਮਾ ਸੋਢੀ ਦੀ ਚੋਣ ਮੁਹਿੰਮ ਨੇ ਜ਼ੋਰ ਫੜ ਲਿਆ। ਉਹਨਾਂ ਆਪਣੀ ਵੱਡੀ ਗਿਣਤੀ 'ਚ ਸਮਰਥਕਾਂ ਨੂੰ ਨਾਲ ਲੈ ਕੇ ਜੀਵਨ ਨਗਰ ਗੁਰੂਬਾਗ ਕਲੋਨੀ 'ਚ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਦਿਆਂ ਝਾੜੂ ਦਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਉਹਨਾਂ ਦੱਸਿਆ ਕਿ ਆਪ ਦੀਆਂ ਲੋਕ ਪੱਖੀ ਨੀਤੀਆਂ ਤੋਂ ਇਲਾਵਾ ਇਸ ਵਾਰਡ ਵਿੱਚ ਰਹਿੰਦੇ ਬਹੁਗਿਣਤੀ ਪੜ੍ਹੇ ਲਿਖੇ ਵੋਟਰ ਵੀ ਸਾਡੇ ਦੋਵਾਂ ਪਤੀ ਪਤਨੀ ਪੜ੍ਹੇ ਲਿਖੇ ਹੋਣ ਕਾਰਨ ਸਾਡੇ ਵੱਲ ਝੁਕਾਅ ਰੱਖਦੇ ਨੇ। ਉਹਨਾਂ ਦੇ ਪਤੀ ਹਰਦੇਵ ਸਿੰਘ ਸੋਢੀ ਰਿਟਾਇਰਡ ਬੀਡੀਪੀਓ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਲਗਾਤਾਰ ਡੋਰ ਟੂ ਡੋਰ ਚੋਣ ਪ੍ਰਚਾਰ ਤੋਂ ਇਲਾਵਾ ਚੁਣਾਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਵਾਰਡ ਨੰਬਰ ਇੱਕੀ ਤੋਂ ਆਪ ਦੀ ਵੱਡੀ ਲੀਡ ਨਾਲ ਜਿੱਤ ਹੋਣ ਦਾ ਦਾਅਵਾ ਕਰਦਿਆਂ ਇੱਕੀ ਦਸੰਬਰ ਨੂੰ ਦੋ ਨੰਬਰ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਲੁਧਿਆਣੇ ਤੋਂ ਗੁਰਦੀਪ ਸਿੰਘ ਭਾਮੀਆਂ ਦੇ ਨਾਲ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਜਿੱਤੇਗਾ ਬਈ ਜਿੱਤੇਗਾ।
ਅਸੀਂ ਅੱਜ ਜੀਵਨ ਨਗਰ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਵਾਰਡ ਨੰਬਰ ਇੱਕੀ, ਵ- ਵ- ਵੱਡੀ ਗਿਣਤੀ ਜਨਤਾ ਦਾ ਹੁੰਗਾਰਾ ਮਿਲ ਰਿਹਾ। ਬਹੁਤ ਵੱਡੀ ਗਿਣਤੀ ਲੋਕੀ ਬਾਹਰ ਆ ਕੇ ਸਾਨੂੰ ਸੁਣ ਰਹੇ ਹਨ ਅਤੇ ਵਿਸ਼ਵਾਸ ਦੇ ਨਾਲ ਵੋਟ ਪਾਉਂਦਾ। ਮੈਂ ਆਮ ਜਨਤਾ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਇੱਕੀ ਤਰੀਕ ਨੂੰ ਝਾੜੂ ਦਾ ਦੋ ਨੰਬਰ ਬਟਨ ਦੱਬ ਕੇ ਆਪਣਾ ਆ- ਆਮ ਪਾਰਟੀ ਨੂੰ ਵੋਟ ਪਾਓ ਅਤੇ ਕਾਮਯਾਬ ਕਰੋ। ਕਈ ਕੈਂਡੀਡੇਟ ਜੋ ਇੱਥੋਂ ਖੜੇ ਹਨ, ਜਿਵੇਂ ਕਿ ਕੰਮ ਆ- ਆਮ ਸਰਕਾਰ ਨੇ ਕੀਤਾ, ਉਹ ਕਹਿੰਦਾ ਅਸੀਂ ਕੰਮ ਕੀਤਾ, ਪਰ ਉਹ ਕੰਮ ਸਰਕਾਰ ਦਾ ਹੀ ਹੋਇਆ। ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਉਹਨਾਂ ਜੇਬ ਚੋਂ ਪੈਸੇ ਨਹੀਂ ਲਾਏ, ਸਭ ਸਰਕਾਰ ਦਾ ਪੈਸਾ। ਸਰਕਾਰ ਨੇ ਹੁਣ ਸੁਸ਼ਮਾ ਸੋਢੀ ਨੂੰ ਟਿਕਟ ਦਿੱਤੀ ਆ, ਉਹਦਾ ਪਾਰਟੀ ਨੇ ਉਹਦਾ ਆਪਾਂ ਮਾਣ ਰੱਖਣਾ ਵਾ ਸੁਸ਼ਮਾ ਸੋਢੀ ਨੂੰ ਜਿਤਾ ਕੇ। ਮੈਂ ਅਪੀਲ ਕਰਦਾ ਕਿ ਇੱਕੀ ਤਰੀਕ ਨੂੰ ਸਵੇਰੇ ਸੱਤ ਵਜੇ ਦੋ ਨੰਬਰ ਝਾੜੂ ਦਾ ਬਟਨ ਦਬਾ ਕੇ ਆਮ ਪਾਰਟੀ ਦਾ ਕੌਂਸਲਰ ਬਣਾਓ। ਆਮ ਪਾਰਟੀ ਦਾ ਕੌਂਸਲਰ ਬਣੇਗਾ ਤਾਂ ਸਾਰੇ ਵਿਕਾਸ ਹੋਣਗੇ।
ਜਸਵਿੰਦਰ ਸਿੰਘ ਸਿੱਧੂ, ਡਾਇਰੈਕਟਰ ਗਮਾਡਾ। ਮੈਂ ਅੱਜ ਸਾਡੇ ਸਤਿਕਾਰਯੋਗ ਸੋਢੀ ਸਾਹਿਬ, ਉਹਨਾਂ ਦੇ ਧਰਮ ਪਤਨੀ ਇਲੈਕਸ਼ਨ ਲੜ ਰਹੇ ਆ, ਉਹਨਾਂ ਦੀ ਹਮਾਇਤ ਦੇ ਵਿੱਚ ਸਾਡੇ ਮਾਣਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦੇ ਨਿਰਦੇਸ਼ ਦੇ ਉੱਤੇ ਅੱਜ ਚੋਣ ਪ੍ਰਚਾਰ ਜਿਹੜਾ ਹੈਗਾ ਅਸੀਂ ਸ਼ੁਰੂ ਕਰ ਰਹੇ ਹਾਂ। ਡੋਰ ਟੂ ਡੋਰ ਲੋਕਾਂ ਨੂੰ ਜਾ ਕੇ ਮਿਲ ਰਹੇ ਹਾਂ ਔਰ ਜਦੋਂ ਅਸੀਂ ਹੁਣ ਬਾਜ਼ਾਰ ਵਿੱਚੋਂ ਦੀ ਨਿਕਲ ਰਹੇ ਹਾਂ ਤਾਂ ਲੋਕਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਤੀ, ਸਾਡੇ ਉਮੀਦਵਾਰ ਪ੍ਰਤੀ ਜਿਹੜਾ ਭਾਰੀ ਜਿਹੜਾ ਹੈਗਾ ਰੁਝਾਨ, ਉਹ ਦੇਖਣ ਨੂੰ ਮਿਲ ਰਿਹਾ। ਲੋਕ ਬਹੁਤ ਜ਼ਿਆਦਾ ਸਾਥ ਦੇ ਰਹੇ ਆ ਔਰ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਸੋਢੀ ਸਾਹਿਬ ਬਹੁਤ ਵੱਡੀ ਵੋਟ ਦੇ ਨਾਲ ਇੱਥੋਂ ਆਪਣੀ ਜਿੱਤ ਦਰਜ ਕਰਨਗੇ।
ਕਿਹੜੇ ਕਿਹੜੇ ਏਰੀਆ ਕਰਦੇ?
ਅੱਜ ਅਸੀਂ ਜਿਹੜਾ ਹੈਗਾ ਇਹ ਸੋਢੀ ਸਾਹਿਬ ਜੀਵਨ ਨਗਰ ਪੈਂਦਾ ਜੀ, ਜੀਵਨ ਨਗਰ ਜਿਹੜਾ ਹੈਗਾ ਜੋ ਡੋਰ ਟੂ ਡੋਰ ਕਰ ਰਹੇ ਆ ਔਰ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਹਰੇਕ ਘਰ ਦੇ ਵਿੱਚ ਜਿਹੜੀ ਆਪਣੀ ਪਹੁੰਚ ਹੈਗੀ ਆ ਉਹ ਬਣਾਵਾਂਗੇ ਲਗਾਤਾਰ।